ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਥੀਓ, Bullet ਤੇ ਪਟਾਕੇ ਵਜਾਉਣ ਵਾਲਿਆਂ ਦਾ ਹਿਆ ਇਸ ਕਦਰ ਖੁੱਲ ਚੁੱਕਾ ਹੈ ਕਿ ਉਹ ਸੜਕਾਂ ਤੇ ਪਟਾਕੇ ਤਾਂ ਵਜਾਉਂਦੇ ਹੀ ਹਨ, ਹੁਣ ਨਾਕਿਆਂ ਦੇ ਨੇੜੇ ਵੀ ਪਟਾਕੇ ਵਜਾਉਂਦੇ ਹਨ ਤੇ ਉਸ ਤੋਂ ਵੀ ਉੱਪਰਲੀ ਗੱਲ, ਹੁਣ ਵਰਦੀ ਧਾਰੇ ਅਫਸਰਾਂ ਨੂੰ, ਪੁਲਿਸ ਅਫਸਰਾਂ ਨੂੰ ਵੀ ਉਹ ਹੱਥ ਪਾਉਣ ਲੱਗੇ ਹਨ। ਜਦੋਂ ਦਾ ਸੁਨੰਦਾ ਸ਼ਰਮਾ ਦਾ ਗੀਤ Bullet ਤਾਂ ਰੱਖਿਆ ਪਟਾਕੇ ਪਾਉਣ ਨੂੰ ਆਇਆ, ਉਸ ਤੋਂ ਬਾਅਦ ਤਾਂ ਸਮਝ ਲਓ ਕਿ ਕੁਝ ਮਨਚਲੇ ਚਾਮਲ ਚਾਮਲ ਕੇ Bullet ਦੇ ਪਟਾਕੇ ਵਜਾਉਂਦੇ ਹਨ ਤੇ Bullet ਤੇ ਪਟਾਕੇ ਪਾਉਣਾ ਤਾਂ ਇੱਕ ਤਰ੍ਹਾਂ ਦਾ ਰਿਵਾਜ ਬਣ ਗਿਆ। ਪਰ Bullet ਤੇ ਪਟਾਕੇ ਪਾਉਣ ਵਾਲੇ ਸ਼ਰਾਰਤੀ ਅਨਸਰ ਇਹ ਨਹੀਂ ਸਮਝਦੇ ਕਿ ਉਹਨਾਂ ਦੇ ਸਰਕਤ ਨਾਲ ਆਮ ਰਾਹਗੀਰਾਂ ਨੂੰ ਕਿੰਨੀ ਜ਼ਿਆਦਾ ਪਰੇਸ਼ਾਨੀ ਝੱਲਣੀ ਪੈਂਦੀ ਹੈ। ਹਾਲਾਂਕਿ ਪੁਲਿਸ ਵੱਲੋਂ ਵੱਖ-ਵੱਖ ਸਮੇਂ ਤੇ ਅਭਿਆਨ ਚਲਾਇਆ ਜਾਂਦਾ ਹੈ, ਜਿਸ ਦੇ ਤਹਿਤ ਸੜਕ ਤੇ ਪਟਾਕੇ ਵਜਾਉਣ ਵਾਲੇ ਹੁੱਲੜਬਾਜ਼ਾਂ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਤਾਜ਼ਾ ਮਾਮਲਾ banga ਤੋਂ ਸਾਹਮਣੇ ਆ ਰਿਹਾ, ਜਿੱਥੇ ਟ੍ਰੈਫਿਕ ਇੰਚਾਰਜ ਗੁਰਦੇਵ ਆਪਣੇ ਸਾਥੀਆਂ ਨਾਲ ਨਾਕਾ ਲਾ ਕੇ ਸ਼ੱਕੀ ਵਾਹਨਾਂ ਦੀ ਚੈਕਿੰਗ ਅਤੇ ਸੜਕ ਤੇ ਪਟਾਕੇ ਵਜਾਉਣ ਵਾਲੇ Bullet ਮੋਟਰਸਾਈਕਲ ਚਾਲਕਾਂ ਦੇ ਚਲਾਨ ਕੱਟ ਰਹੇ ਸਨ। ਮੌਕੇ ਤੇ ਉਹਨਾਂ ਵੱਲੋਂ ਇੱਕ Bullet ਮੋਟਰਸਾਈਕਲ ਨੂੰ ਰੋਕਿਆ ਜਾਂਦਾ ਹੈ। ਬਾਈਕ ਦੇ ਦਸਤਾਵੇਜ਼ ਨਾ ਹੋਣ ਤੇ ਬਾਈਕ ਨੂੰ Impound ਕੀਤਾ ਜਾਂਦਾ ਹੈ। ਪਰ ਇੰਨੀ ਗੱਲ ਨੂੰ ਨਿੱਜੀ ਤੌਰ ਤੇ ਆਪਣੀ ਬੇਇੱਜ਼ਤੀ ਸਮਝਦੇ ਹੋਏ ਮੋਟਰਸਾਈਕਲ ਵਾਲਾ ਆਪਣੇ ਸਾਥੀਆਂ ਨਾਲ ਦੁਬਾਰਾ ਨਾਕੇ ਤੇ ਅਲਟੋ ਗੱਡੀ ਵਿੱਚ ਆਉਂਦਾ ਹੈ ਅਤੇ ਵਰਦੀਧਾਰੀ ਅਫਸਰ ਨੂੰ ਹੱਥ ਪਾ ਲੈਂਦਾ ਹੈ। ਟ੍ਰੈਫਿਕ ਇੰਚਾਰਜ ਗੁਰਤੇਬ ਮੁਤਾਬਿਕ ਡੰਡਿਆਂ ਨਾਲ ਵੀ ਹਮਲਾ ਕੀਤਾ ਜਾਂਦਾ ਹੈ। ਇਹ ਖਬਰ ਬਹੁਤ ਹੀ ਹੈਰਾਨ ਕਰਨ ਵਾਲੀ ਹੈ, ਕਿਉਂਕਿ ਪਹਿਲੀ ਗਲਤੀ ਤਾਂ ਪਟਾਕੇ ਪਾਉਣ ਦੀ, ਫਿਰ ਦਸਤਾਵੇਜ਼ ਪੂਰੇ ਨਾ ਰੱਖਣਾ, ਫਿਰ ਤੀਜੀ ਬਹਿਸਬਾਜ਼ੀ ਕਰਨਾ ਔਰ ਉਸ ਤੋਂ ਬਾਅਦ ਵਰਦੀਧਾਰੀ ਔਨ ਡਿਊਟੀ ਅਫਸਰ ਤੇ ਹਮਲਾ ਕਰਨਾ। ਇਹ ਸਾਰੀਆਂ ਘਟਨਾਵਾਂ ਇਸ ਗੱਲ ਨੂੰ ਮਹਿਸੂਸ ਕਰਵਾਉਂਦੀਆਂ ਹਨ ਕਿ ਸ਼ਰਾਰਤੀ ਅਨਸਰਾਂ ਦੇ ਮਨ ਵਿੱਚ ਕਿਸ ਹੱਦ ਤੱਕ ਪੁਲਿਸ ਦਾ ਡਰ ਨਿਕਲ ਚੁੱਕਾ ਹੈ, ਜੋ ਕਿ ਬਹੁਤ ਨਿੰਦਣਯੋਗ ਅਤੇ ਮਾੜੀ ਗੱਲ ਹੈ। ਪਰ ਇਸ ਦੇ ਨਾਲ ਦੀ ਨਾਲ ਸਖਤ ਕਾਰਵਾਈ ਉਹਨਾਂ ਕੰਪਨੀਆਂ ਤੇ ਵੀ ਹੋਣੀ ਚਾਹੀਦੀ ਹੈ ਜਿਹੜੀਆਂ ਕੰਪਨੀਆਂ ਨੇ ਪਟਾਕੇ ਵਜਾਉਣ ਵਾਲੇ ਸਲੈਂਸਰਾਂ ਨੂੰ ਬਣਾਉਂਦੇ ਹਨ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜੀ ਗੁਰਦੇਵ ਸਿੰਘ ਜੀ, ਅੱਜ ਕੀ ਹੋਇਆ ਜੀ ਥਾਣਾ ਸਿਟੀ ਦੇ ਸਾਹਮਣੇ ਤੁਸੀਂ ਕੀ ਹੋਇਆ ਹਮਲਾ ਤੁਹਾਡੇ ਤੇ?
ਅਸੀਂ ਸਵੇਰ ਤੋਂ ਅੱਜ 11 ਕੁ ਵਜੇ ਤੱਕ ਜਿਵੇਂ ਆਮ ਸ਼ੱਕੀ ਵਹੀਕਲ ਅਤੇ ਜਿਹੜੇ ਪਟਾਕੇ ਪਟੂਕੇ Bullet ਪਟਾਕੇ ਮਾਰਦੇ ਉਹਨਾਂ ਦੇ ਰੋਕ ਕੇ ਸਾਥੀ ਕਰਮਚਾਰੀਆਂ ਨਾਲ ਚੌਂਕ ਦੇ ਵਿੱਚ ਚਲਾਨ ਕੱਟ ਰਹੇ ਸੀ ਅਤੇ ਮੁਕੰਦਪੁਰ ਸਾਈਡ ਤੋਂ ਇੱਕ Bullet ਮੋਟਰਸਾਈਕਲ ਆਇਆ, ਜਿਹਨੂੰ ਮੇਰੇ ਸਾਥੀ ਨਾਲ ਦੇ ਸਾਥੀ ਰੂਪ ਲਾਲ ASA ਨੇ ਰੋਕਿਆ ਅਤੇ ਉਹ ਮੇਰੇ ਕੋਲ ਲੈ ਕੇ ਆਇਆ ਅਤੇ ਵੀ ਇਹਦੇ ਕੋਲ ਕੋਈ ਪੇਪਰ ਨਹੀਂ ਹੈਗਾ। ਜਿਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਪੇਪਰ ਜਾਂ ਲਾਇਸੈਂਸ ਹੈਗਾ, ਉਹ ਕਹਿੰਦੇ ਨਹੀਂ ਹੈਗਾ। ਅਤੇ ਮੈਂ ਉਹਨਾਂ ਦਾ ਬਿਨਾਂ ਪੇਪਰਾਂ ਤੋਂ ਮੋਟਰਸਾਈਕਲ ਬੰਦ ਕਰ ਦਿੱਤਾ, ਜੋ ਮੋਟਰਸਾਈਕਲ ਬੰਦ ਕਰਨ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। 10 ਮਿੰਟ ਬਾਅਦ ਉਹ ਇੱਕ ਆਲਟੋ ਗੱਡੀ ਦੇ ਵਿੱਚ ਦੋ ਜਣੇ, ਇੱਕ ਇਹ ਨਾਲ ਅਤੇ ਇੱਕ ਬੰਦਾ ਹੋਰ ਨਾਲ ਆਇਆ, ਜੋ ਆ ਕੇ ਆਂਦੇ ਸਾਰੇ ਮੇਰੇ ਹੱਥੋਂ ਪਾਈ, ਕਹਿੰਦੇ ਅਸੀਂ ਮੋਟਰਸਾਈਕਲ ਲੈ ਚੱਲਦੇ ਹਾਂ। ਮੈਂ ਜਿਹਨਾਂ ਨੂੰ ਕਿਹਾ ਵੀ ਮੋਟਰਸਾਈਕਲ ਜਿਹੜਾ ਬੰਦ ਆ, ਹੱਥੋਂ ਪਾਈ ਉਹਦਾ ਮੇਰਾ ਬਟਨ ਕਮੀਜ਼ ਦੇ ਫੜਿਆ ਤੇ ਮੇਰੇ ਬਟਨ ਟੁੱਟ ਗਏ। ਅਤੇ ਉਹਦੇ ਬਾਅਦ 'ਚ ਮੇਰੇ ਸਾਥੀ ਕਰਮਚਾਰੀ ਨਾਲ ਹੋ ਕੇ ਜਦੋਂ ਅੱਗੇ ਆਏ ਅਤੇ ਉਹਦੇ ਜਿਹੜਾ ਨਾਲ ਦਾ ਸਾਥੀ ਸੀਗਾ, ਜਿਹੜਾ ਗੱਡੀ ਵਾਲਾ ਆਇਆ ਸੀ ਚਾਲਕ, ਉਹਨੇ ਗੱਡੀ ਦੇ ਵਿੱਚੋਂ ਇੱਕ ਸੂਆ ਨਮੂਸੀ ਡੰਡਾ ਸੰਮਾਂ ਵਾਲਾ ਕੱਢਿਆ, ਜੋ ਮੇਰੇ 'ਤੇ ਉਹ ਵਾਰ ਕਰਨ ਲੱਗ ਪਿਆ ਅਤੇ ਉਹਨੂੰ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਤਿੰਨਾਂ ਸਾਥੀਆਂ। ਇੱਕ ਬੰਦਾ ਜਿਹੜਾ ਪਹਿਲਾਂ Bullet ਮੋਟਰਸਾਈਕਲ ਵਾਲਾ ਫੜ ਗਿਆ, ਉਹ ਬੰਦਾ ਹੱਥੋਂ ਪਾਈ 'ਚ ਉਹਦਾ ਬਟੂਆ ਡਿੱਗ ਪਿਆ ਅਤੇ ਉਹ ਗੱਡੀ ਲੈ ਕੇ ਭੱਜ ਗਿਆ। ਆਹੀ ਗੱਲ ਹੋਈ।
ਇਹ ਕਿੱਥੇ ਦੇ ਪਤਾ ਲੱਗਾ?
ਹੈਂ?
ਇਹ ਕਿੱਥੇ ਦੇ ਹੈਗੇ ਪਤਾ?
ਜਿੱਥੇ ਜਿਸਦਾ ਜਿਹੜਾ ਬਟੂਆ ਸੀ, ਉਹਦੇ ਵਿੱਚੋਂ ਇੱਕ ਆਲਟੋ ਜਿਹੜੀ ਗੱਡੀ ਸੀ ਉਹਦੀ ਆਰਸੀ ਅਤੇ ਉਹਦਾ ਡਰਾਈਵਿੰਗ ਲਾਇਸੈਂਸ ਨਿਕਲਿਆ, ਜੋ ਬਾੜੋਵਾਲ ਦਾ।
ਤੇ ਇਹ Bullet ਮੋਟਰਸਾਈਕਲ ਵਾਲਾ ਕਿੱਥੇ ਦਾ ਜੀ?
ਇਹ ਹੈਗਾ ਸੱਲਾ ਪਿੰਡ, ਆਪਣੇ ਸਹੁਰੀ ਪਿੰਡ ਰਹਿ ਰਿਹਾ, ਸੱਲਾ ਪਿੰਡ ਪੱਕਾ ਹੀ ਰਹਿ ਰਿਹਾ ਅਤੇ ਸਹੁਰੇ ਡੈਥ ਹੋ ਗਏ ਸੀ, ਉੱਥੇ ਖੇਤੀਬਾੜੀ ਕਰਦਾ।
ਠੀਕ ਹੈ।
ਬਸ ਠੀਕ ਹੈ।
ਤੁਸੀਂ ਹੁਣ ਕੋਈ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਇੱਦਾਂ ਦੇ ਬੰਦੇ ਦੀ ਕੋਈ ਕਾਰਵਾਈ ਦੀ?
ਜਿਨ੍ਹਾਂ 'ਤੇ ਮੈਂ ਬਿਆਨ ਲਿਖਾ ਕੇ ਇਹਨਾਂ ਦਾ ਪਰਚਾ ਦਰਜ ਕਰਾ ਰਿਹਾ। ਡਿਪਟੀ ਸਾਹਿਬ ਨੂੰ ਦੱਸਿਆ ਮੌਕੇ 'ਤੇ, ਡਿਪਟੀ ਸਾਹਿਬ ਨੂੰ ਸਾਰੇ ਹਾਲਾਤ ਬਾਰੇ ਜਾਣੂ ਕਰਾਇਆ, ਡਿਪਟੀ ਸਾਹਿਬ ਮੌਕੇ 'ਤੇ ਦੇਖਿਆ,
ਮੈਂ ਤੁਹਾਡੇ ਵੱਲੋਂ ਅਫਸਰਾਂ ਦੀ ਧਿਆਨ 'ਚ ਲਿਆ ਦਿੱਤਾ ਗਿਆ ਸਾਰੀ ਗੱਲ।
ਲਿਆ ਦਿੱਤਾ ਗਿਆ, ਜਿੱਥੇ ਮੈਂ ਬਿਆਨ ਲਿਖਾ ਰਿਹਾ, ਲਿਖਾ ਕੇ ਪਰਚਾ ਦਰਜ ਕੀਤਾ ਜਾਊਗਾ।
ਉਹ ਠੀਕ ਹੈ।
ਹਾਂਜੀ, ਸਾਡੇ ਟ੍ਰੈਫਿਕ ਇੰਚਾਰਜ ਹੈ ਜੀ banga, ASI Gurdev ਹੋਣੀ, ਉਹਨਾਂ ਨੇ ਨਾਕਾ ਲਗਾਇਆ ਟੀ ਪੁਆਇੰਟ ਮੁਕੰਦਪੁਰ ਰੋਡ 'ਤੇ, ਤੇ ਉੱਥੇ ਜਿੱਦਾਂ ਅਸੀਂ ਸਾਰੇ ਰੋਜ਼ ਚਲਾਨ ਕਰਦੇ ਹੀ ਹਾਂ, Bullet ਮੋਟਰਸਾਈਕਲ ਜਿਹੜਾ ਪਟਾਕੇ ਚਲਾਉਣ ਡਿਆ ਸੀ, ਉਹਦਾ ਉਹਨਾਂ ਨੇ ਉਹਨੂੰ ਰੋਕਿਆ ਤੇ ਪਟਾਕਿਆਂ ਵਾਲੇ Bullet ਦਾ ਚਲਾਨ ਕੀਤਾ। ਤੇ ਜਿਹੜਾ ਇਹ ਬੰਦਾ ਸੀਗਾ Bullet ਦਾ ਮਾਲਕ, ਇਹ ਜੁਗਰਾਜ ਸਿੰਘ ਸੀਗਾ। ਇਹ ਕਹਿੰਦਾ ਕਿ ਮੈਂ ਸਾਈਨ ਨਹੀਂ ਕਰਨੇ ਉਹਦੇ ਉੱਪਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਤੁਸੀਂ ਸਾਈਨ ਕਰੋ। ਇਨ ਦੀ ਮੀਨ ਵਾਈਲ ਇਹ ਆਪਣੇ ਨਾਲ ਇੱਕ ਗੁਰਵਿੰਦਰ ਸਿੰਘ ਹੋਰ ਬੰਦਾ ਸੀਗਾ, ਉਹ ਨਜ਼ਦੀਕ ਹੀ ਖੜ੍ਹਾ ਸੀ, ਉਹਨੂੰ ਲੈ ਆਇਆ ਤੇ ਉਹਨਾਂ ਦੇ ਕੋਲ ਇੱਕ ਡਾਂਗ ਜਿਹੀ ਸੀ ਤੇ ਉਹ ਇੱਕਦਮ ਇਹਨਾਂ 'ਤੇ ਉੱਪਰ ਉਹਨਾਂ ਨੇ ਅਟੈਕ ਕੀਤਾ ਤੇ ਫਿਰ ਉਹਨੂੰ ਕਾਬੂ ਕੀਤਾ ਦੌੜ ਕੇ। ਇਹਨਾਂ ਨੇ ਬਕਾਇਦਾ ਤੌਰ 'ਤੇ ਉਹਦੀ ਸਾਡੇ ASI ਨਾਲ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਕੋਸ਼ਿਸ਼ ਹੀ ਕੀਤੀ ਕਰ ਦਿੱਤਾ। ਉਹਨੂੰ ਅਸੀਂ ਬੜਾ ਸੀਰੀਅਸਲੀ ਲਿਆ ਇਸ ਗੱਲ ਨੂੰ, ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ। ਇਹਨਾਂ ਦੇ ਉੱਪਰ ਜਿਹੜਾ ਮੁਕੱਦਮਾ ਹੈ ਉਹ FIR number 13 353 186 ਦੀ 29/3/24 ਅੱਜ ਦਰਜ ਕਰ ਲਿਆ ਥਾਣੇ ਸਿਟੀ ਦੇ ਵਿੱਚ ਥਾਣੇਦਾਰ ਸਾਹਿਬ ਦੇ ਬਿਆਨ 'ਤੇ।
ਤੇ ਉਹ ਗ੍ਰਿਫਤਾਰ ਕਰ ਲਿਆ?
ਹਾਂਜੀ, ਇੱਕ ਗ੍ਰਿਫਤਾਰ ਹੋ ਗਿਆ ਜੀ, ਇੱਕ ਜਿਹੜਾ ਉਹ ਦੌੜ ਗਿਆ ਸੀਗਾ, ਉਹਨੂੰ ਵੀ ਫੜਨ ਲਈ ਗਈ ਹੈਗੀ ਆ ਟੀਮਾਂ ਸਾਡੀਆਂ ਦੋਨੇ, ਛੇਤੀ ਉਹਨੂੰ ਫੜ ਲੈਣਾ।
ਜਿਹੜੇ ਟ੍ਰੈਫਿਕ ਇੰਚਾਰਜ ਨੇ ਉਹ ਠੀਕ ਨੇ? ਉਹਨਾਂ ਦੇ ਤਾਂ ਨਹੀਂ ਕੋਈ ਗੰਭੀਰ ਸੱਟ?
ਨਹੀਂ ਨਹੀਂ, ਕੋਈ ਗੰਭੀਰ ਸੱਟ ਨਹੀਂ ਹੈਗੀ, ਲੇਕਿਨ ਇੱਕ ਡਿਊਟੀ ਦੇ ਰਿਹਾ ਬੰਦਾ, ਉਹਨੂੰ ਇਹ ਮਤਲਬ ਗਲਤ ਢੰਗ ਨਾਲ ਉਹਨੂੰ ਡਿਊਟੀ ਉਹਦੀ 'ਚ ਵਾਧਾ ਬਚਾ ਰਿਹਾ, ਉਹਦਾ ਠੀਕ ਨਹੀਂ ਹੈਗਾ।